ਨੂੰ ਮਿਲਣਾ ਚਾਹੁੰਦਾ ਹੈ ਤਾਂ ਤੈਨੂੰ ਇੱਕ ਕੰਮ ਕਰਨਾ ਪਵੇਗਾ, ਉਹ ਹੈ ਆਪ ਸਵਾਰੇ। ਤੈਨੂੰ ਆਪਣਾ ਆਪ ਸਵਾਰਨੇ ਪੈਣਾ ਹੈ। ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਜੇ ਤੂੰ ਆਪਣਾ ਆਪ ਸਵਾਰ ਲਵੇਂਗਾ ਤੇ ਤੈਨੂੰ ਪਰਮਾਤਮਾ ਮਿਲ ਜਾਵੇਗਾ। ਦੋ ਚੀਜ਼ਾਂ ਬੜੀਆਂ ਸਾਧ ਸੰਗਤ ਵਿਲੱਖਣ ਹੈ ਤੇ ਗੁਰਮਤਿ ਦੇ ਵਿੱਚੋਂ ਆਪਾਂ ਇਹਨਾਂ ਗੱਲਾਂ ਨੂੰ ਸਮਝਣ ਦਾ ਯਤਨ ਕਰਾਂਗੇ। ਇੱਕ ਹੈ ਸਾਧ ਸੰਗਤ ਸ਼ਿੰਗਾਰਿਆ ਹੋਇਆ ਤੇ ਦੂਜਾ ਹੈ ਸਵਾਰਿਆ ਹੋਇਆ। ਦੋਨਾਂ ਦੇ ਵਿੱਚ ਫਰਕ ਬਹੁਤ ਹੈ। ਜਿਹੜਾ ਸ਼ਿੰਗਾਰਿਆ ਹੋਇਆ ਹੈ, ਉਹ ਤਾਂ ਸਾਧ ਸੰਗਤ ਸਾਨੂੰ ਅਕਸਰ ਹੀ ਦੁਨੀਆ ਦੇ ਵਿੱਚ ਜਿਹੜਾ ਸ਼ਿੰਗਾਰ ਹੈ ਉਹ ਬਹੁਤ ਮਿਲ ਜਾਂਦਾ, ਸ਼ਿੰਗਾਰੇ ਹੋਏ ਵੀ ਸਾਨੂੰ ਬਹੁਤ ਮਿਲ ਜਾਂਦੇ ਆ। ਪਰ ਜਿਹੜਾ ਸਵਾਰਿਆ ਹੋਇਆ ਹੈ, ਅਸਲ ਵਿੱਚ ਕੰਮ ਸਾਡੇ ਉਹੀ ਆਂਦਾ ਹੈ। ਜਿਵੇਂ ਤੁਸੀਂ ਦੇਖੋ ਸਾਧ ਸੰਗਤ, ਜਦੋਂ ਆਪਾਂ ਘਰਾਂ ਦੇ ਵਿੱਚ ਕਿਸੇ ਨੇ ਕੋਈ ਮੰਨ ਕੇ ਚੱਲੋ ਟੀਵੀ ਰੱਖਿਆ ਹੋਇਆ ਹੈ, ਉਹਦੇ ਆਲੇ ਦੁਆਲੇ ਆਪਾਂ ਅੱਜ ਅਜੋਕੇ ਸਮੇਂ ਵਿੱਚ ਕਬੋਰਡ ਵਗੈਰਾ ਬਣਾਉਂਦੇ ਆ ਤੇ ਆਪਾਂ ਉਸ ਜਗ੍ਹਾ ਨੂੰ ਸ਼ਿੰਗਾਰ ਦਿੰਨੇ ਆ। ਉਸ ਟੀਵੀ ਨੂੰ ਮੰਨ ਕੇ ਚੱਲੋ ਸ਼ਿੰਗਾਰ ਦਿੰਨੇ ਆ ਵੀ ਕੋਈ ਆ ਕੇ ਬੈਠੇ, ਜਦੋਂ ਕੋਈ ਟੀਵੀ ਦੇਖੇ ਤੇ ਉਹਦੇ ਆਲੇ ਦੁਆਲੇ ਇੱਕ ਸ਼ਿੰਗਾਰ ਹੋਵੇ ਤੇ ਉਹ ਬੈਠ ਕੇ ਉਹਨੂੰ ਸੋਹਣਾ ਲੱਗੇ। ਹੁਣ ਸ਼ਿੰਗਾਰਿਆ ਹੋਇਆ ਤਾਂ ਹੈ, ਪਰ ਜੇ ਉਹ ਟੀਵੀ ਕਿਤੇ ਖਰਾਬ ਹੋ ਜਾਵੇ ਤੇ ਆਪਾਂ ਕੀ ਆਖਦੇ ਆਂ? ਆਪਾਂ ਆਖਦੇ ਆਂ ਕਿ ਭਾਈ ਹੁਣ ਇਹਨੂੰ ਤੁਸੀਂ ਸਰਵਾ ਕੇ ਲੈ ਕੇ ਆਓ, ਇਹਨੂੰ ਸਵਰਾ ਕੇ ਲੈ ਕੇ ਆਓ। ਤੇ ਉਸ ਵਕਤ ਹੁਣ ਜੇ ਕੋਈ ਆਖੇ ਵੀ ਜੇ ਤੂੰ ਸ਼ਿੰਗਾਰ ਵੀ ਆਪ ਕਰ ਸਕਦਾ, ਸਵਾਰ ਵੀ ਆਪ ਲੈ। ਜੇ ਸ਼ਿੰਗਾਰ ਕਰ ਸਕਦਾ ਤੂੰ ਸਵਾਰ ਵੀ ਆਪ ਲੈ। ਤੇ ਅੱਗਿਓਂ ਸਾਧ ਸੰਗਤ ਜਵਾਬ ਆਂਦਾ ਕਿ ਨਹੀਂ, ਸਾਡੇ ਵਿੱਚ ਸ਼ਿੰਗਾਰਨ ਦੀ ਸਮਰੱਥਾ ਹੈ, ਸਵਾਰਨ ਦੀ ਸਮਰੱਥਾ ਨਹੀਂ ਹੈ। ਸਵਾਰਿਆ ਉੱਥੇ ਜਾਵੇਗਾ ਜਿੱਥੇ ਕੋਈ ਇਹਨੂੰ ਸਵਾਰਨ ਵਾਲਾ ਬੈਠਾ ਹੈ। ਜਿੰਨਾ ਟਾਈਮ ਆਪਾਂ ਇਹਨੂੰ ਸਵਾਰਨ ਵਾਲੇ ਕੋਲ ਨਹੀਂ ਲੈ ਕੇ ਜਾਂਦੇ, ਉਨਾ ਟਾਈਮ ਇਹ ਸਵਾਰਿਆ ਨਹੀਂ ਜਾਵੇਗਾ, ਠੀਕ ਨਹੀਂ ਹੋਵੇਗਾ। ਬਗੈਰ ਸਵਾਰੇ ਹੋਏ ਤੋਂ ਸਾਡੇ ਅਰਥ ਵੀ ਕੋਈ ਨਹੀਂ ਹੈ। ਦੂਜੀ ਗੱਲ ਸਾਧ ਸੰਗਤ, ਮੰਨ ਕੇ ਚੱਲੋ ਇੱਕ ਗੱਡੀ ਹੈ, ਬਹੁਤ ਸ਼ਿੰਗਾਰੀ ਹੋਈ ਹੈ ਪਰ ਸਵਾਰੀ ਹੋਈ ਨਹੀਂ ਹੈ। ਸ਼ਿੰਗਾਰੀ ਹੋਈ ਗੱਡੀ ਦੇ ਵਿੱਚ ਕੋਈ ਸਫ਼ਰ ਨਹੀਂ ਕਰ ਸਕਦਾ ਜਿੰਨਾ ਟਾਈਮ ਉਹਨੂੰ ਸਵਾਰਿਆ ਨਾ ਹੋਵੇ। ਗੱਡੀ ਸਵਾਰੀ ਹੋਈ ਹੋਵੇ, ਠੀਕ ਹੋਵੇ, ਸ਼ਿੰਗਾਰੀ।